ਕਿੰਨੇ ਮਾਡਲ ਹੈ ਜੀ ਇਹ?
14 ਮਾਡਲ ਆ ਵੀਰੇ।
14 ਮਾਡਲ ਆ, ਸਟੈਂਡਰਡ।
ਸਟੈਂਡਰਡ, ਪੁਰਾਣੇ ਸਟਿੱਕਰ ਵਾਲਾ, ਪੁਰਾਣੀ ਟੈਂਕੀ ਆ, ਛੋਟੀ ਵਾਲਾ।
ਠੀਕ ਆ ਜੀ, ਛੋਟੀ ਟੈਂਕੀ ਵਾਲਾ, ਪੁਰਾਣੇ ਸਟਿੱਕਰਾਂ ਵਾਲਾ।
ਹਾਂਜੀ ਵੀਰੇ।
ਠੀਕ ਆ, ਬਾਜ ਬੂਜ ਕਿਵੇਂ ਆ ਬੁਲਟ ਦੀ ਬਈ?
ਓਕੇ ਓਕੇ ਵੀਰੇ, ਜਮਾ ਸਾਰਾ ਸੀਲਡ ਆ ਬੁਲਟ।
ਠੀਕ ਆ ਜੀ, ਸਰਵਿਸ ਵਗੈਰਾ ਬਈ?
ਸਾਰੇ ਹੋਈ ਹੋਈ ਆ ਕੰਪਲੀਟ ਵੀਰੇ। ਨਾਲ ਦੇ ਟਾਇਰ ਨੇ, ਮਗਰਲਾ ਆਪਾਂ ਹੁਣੀ ਪਵਾਇਆ।
ਠੀਕ ਆ ਜੀ, ਤੇ ਓਰੀਜਨਲ ਹੀ ਚੱਲਿਆ ਹੋਇਆ।
ਓਰੀਜਨਲ ਚੱਲਿਆ।
ਸਵਿਫਟ VDI ਹੈ ਜੀ।
ਹਾਂਜੀ ਵੀਰੇ।
ਇਹ ਕਿੰਨੇ ਮਾਡਲ ਹੈ ਜੀ?
ਇਹ 8 ਮਾਡਲ ਦਾ, ਡੀਜ਼ਲ ਆ ਵੀ ਬਈ।
8 ਮਾਡਲ, ਡੀਜ਼ਲ ਦੀਆਂ ਗੱਡੀਆਂ ਨੇ ਦੋਨੇ ਵਿੱਚ ਬਈ।
ਹਾਂਜੀ, ਇਹ ਵੀ ਸਾਰੇ ਸ਼ੀਸ਼ੇ ਸ਼ੂਸ਼ੇ ਨਾਲ ਦੇ ਨੇ ਇਹਦੇ ਵੀ।
ਟੱਚ ਡਿਸਪਲੇ ਲੱਗੀ ਹੋਈ ਆ ਗੱਡੀ ਦੇ। ਪਾਵਰ ਆਏ ਵੀ?
ਹਾਂਜੀ, ਪਾਵਰ ਸਰਵਿਸ ਫੁੱਲ ਹੋਈ ਹੈ ਜੀ ਵੀਰੇ।
ਠੀਕ ਆ, ਫੁੱਲ ਸਰਵਿਸ।
ਏਸੀ, ਹੀਟਰ ਹੂਟਰ ਸਾਰਾ ਕੁਝ ਵਰਕਿੰਗ ਆ ਗੱਡੀ ਦਾ।
ਠੀਕ 1 ਲੱਖ ਜੀ?
20 ਦੀ ਦੇ ਦਾਂਗੇ। ਹਾਂਜੀ ਵੀਰੇ।
1,20,000 ਦੀ ਗੱਡੀ ਮਿਲ ਜੂ, ਕਾਪੀ ਕਾਗਜ਼ ਇਹਦੇ ਵੀ ਪੂਰੇ।
ਓਕੇ ਮਿਲ
ਸਵਿਫਟ VDI ਜੀ?
VDI ਵੀਰੇ।
ਠੀਕ ਆ ਜੀ, VDI power ਆ ਜੀ।
ਆ ਪਾਵਰ ਵਿੰਡੋ ਵੀਰੇ, ਆਲ ਓਰੀਜਨਲ, ਸਾਰੇ ਸ਼ੀਸ਼ੇ ਨਾਲ ਦੇ ਨੇ ਗੱਡੀ ਦੇ।
ਠੀਕ ਆ ਜੀ, ਨਾਲ ਦੇ ਸ਼ੀਸ਼ਿਆਂ 'ਚ ਆ ਬਾਈ ਕਹਿੰਦਾ ਗੱਡੀ।
ਇਹਦੇ ਨਾਲ ਆ ਬਈ ਤੇ ਮਰਜੀ ਮਿਸਤਰੀ ਤੋਂ ਬੰਦਾ ਚੈੱਕ ਕਰਾ ਦੇ, ਊਂ ਚਲਾ ਕੇ, ਕੋਈ ਬਾਜ ਨਹੀਂ, ਸਾਜ ਨਹੀਂ, ਕੋਈ ਕਮੀ 1 ਰੁਪਿਆ ਨਹੀਂ ਭਾਲਦੀ ਗੱਡੀ।
ਸੈਲਫ ਸੁਲਫ ਪੱਖੋਂ ਜੀ?
ਓਕੇ ਸਾਰੀ ਵੀਰੇ।
ਠੀਕ ਆ ਜੀ।
ਸਾਲ ਸਾਲ ਦਾ ਬੀਮਾ ਪ੍ਰਦੂਸ਼ਣ ਪਿਆ ਗੱਡੀ ਦਾ।
ਠੀਕ ਆ ਜੀ। ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਵੀਰਾਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਬੁਲਟ ਦਿਖਾਵਾਂਗੇ ਸੇਲ ਤੇ, ਤੇ ਦੋ ਗੱਡੀਆਂ ਨੇ, ਬਾਈ ਨਾਲ ਕਰਦੇ ਆਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਜੀ ਵਧੀਆ।
ਠੀਕ ਆ ਜੀ। ਸਭ ਤੋਂ ਪਹਿਲਾਂ ਆਪਾਂ ਵੀਡੀਓ 'ਚ ਬੁਲਟ ਦਿਖਾਉਣੇ ਆ ਬਾਈ। ਕਿੰਨੇ ਮਾਡਲ ਹੈ ਜੀ ਇਹ?
14 ਮਾਡਲ ਆ ਵੀਰੇ।
14 ਮਾਡਲ ਆ, ਸਟੈਂਡਰਡ।
ਸਟੈਂਡਰਡ, ਪੁਰਾਣੇ ਸਟਿੱਕਰ ਵਾਲਾ, ਪੁਰਾਣੀ ਟੈਂਕੀ ਆ, ਛੋਟੀ ਵਾਲਾ।
ਠੀਕ ਆ ਜੀ, ਛੋਟੀ ਟੈਂਕੀ ਵਾਲਾ, ਪੁਰਾਣੇ ਸਟਿੱਕਰਾਂ ਵਾਲਾ।
ਹਾਂਜੀ ਵੀਰੇ।
ਠੀਕ ਆ, ਬਾਜ ਬੂਜ ਕਿਵੇਂ ਆ ਬੁਲਟ ਦੀ ਬਾਈ?
ਓਕੇ ਓਕੇ ਵੀਰੇ, ਜਮਾ ਸਾਰਾ ਸੀਲਡ ਆ ਬੁਲਟ।
ਠੀਕ ਆ ਜੀ, ਸਰਵਿਸ ਵਗੈਰਾ ਬਾਈ?
ਸਾਰੇ ਹੋਈ ਹੋਈ ਆ ਕੰਪਲੀਟ ਵੀਰੇ। ਨਾਲ ਦੇ ਟਾਇਰ ਨੇ, ਮਗਰਲਾ ਆਪਾਂ ਹੁਣੀ ਪਵਾਇਆ।
ਠੀਕ ਆ ਜੀ।
ਮੂਹਰਲਾ ਹਲੇ ਵੀ ਨਾਲ ਦਾ।
ਠੀਕ ਆ ਜੀ, ਫਰੰਟ ਵਾਲਾ ਟਾਇਰ ਹਜੇ ਤੱਕ ਨਾਲ ਦਾ ਬਾਈ।
ਨਾਲ ਦਾ ਵੀਰੇ।
ਬੈਕ ਵਾਲਾ ਟਾਇਰ ਬਾਈ ਕਹਿੰਦਾ ਹੈਗਾ ਨਾਲ ਦਾ ਸੀ, ਪਰ ਹੁਣ ਚੇਂਜ ਕਰਵਾਤਾ।
ਨਾਲ ਦਾ ਵੀਰੇ, ਚੇਂਜ ਕਰਾਤਾ ਵੀਰੇ।
ਠੀਕ ਆ ਜੀ। ਨੰਬਰ ਜੀ ਇਹ?
ਹਰਿਆਣਾ ਨੰਬਰ ਆ ਵੀਰੇ। ਐਨਓਸੀ ਆਪਣੇ ਨਾਮ ਦੀ ਆਈ ਪਈ ਆ ਸੰਗਰੂਰ ਦੀ।
ਠੀਕ ਆ ਜੀ, ਹਰਿਆਣੇ ਦਾ ਨੰਬਰ ਆ ਬਾਈ, NOC Sangrur ਦੀ ਤੁਹਾਨੂੰ ਮਿਲੂਗੀ।
ਹਾਂਜੀ
ਠੀਕ ਆ ਜੀ, ਤੇ ਨੰਬਰ ਵੀ ਯੂਨੀਕ ਆ ਬੁਲਟ ਦਾ ਬਾਈ, 0708।
ਹਾਂਜੀ, ਹਰਿਆਣਾ 08 ਵੀਰੇ। ਹਾਂਜੀ ਵੀਰੇ।
ਠੀਕ ਆ ਜੀ। ਤੇ ਜੇ ਆਪਾਂ ਗੱਲਬਾਤ ਕਰੀਏ ਬਈ ਡਿਮਾਂਡ ਵਗੈਰਾ ਦੀ,
1.5 ਲੱਖ ਮੰਗਦੇ, 1.40 ਦਾ ਦੇ ਦਾਂਗੇ।
1.5 ਲੱਖ ਬਾਈ ਕਹਿੰਦਾ ਮੰਗਦੇ ਆ, 1,40,000 ਦਾ ਬੁਲਟ ਮਿਲ ਜੂ ਬਈ। ਬਾਜ ਬੂਜ ਵਧੀਆ ਕੀ, ਸਰਵਿਸ ਸਾਰੀ ਹੋਈ ਆ?
ਸਾਰੀ A to Z ਹੋਈ ਆ ਸਰਵਿਸ ਵੀਰੇ।
ਠੀਕ ਆ ਜੀ, ਸਾਰੀ ਸਰਵਿਸ ਹੋਈ ਆ ਬਈ, ਜਿੰਨਾ ਚੱਲਿਆ ਬੁਲਟ ਓਰੀਜਨਲ ਚੱਲਿਆ।
ਓਰੀਜਨਲ ਕੰਪਨੀ ਦੇ ਲਾਏ ਪਏ ਨੇ, ਕੋਈ ਦੇਸੀ ਲਾਏ ਪਏ ਹੋਏ ਇਹਦੇ।
ਠੀਕ ਆ ਜੀ, ਵਧੀਆ ਲਾਏ ਲੂਏ ਲੱਗੇ ਹੋਏ ਆ ਬਈ ਬੁਲਟ ਦੇ, ਤੇ ਓਰੀਜਨਲ ਹੀ ਚੱਲਿਆ ਹੋਇਆ।
ਹਾਂਜੀ, ਓਰੀਜਨਲ ਚੱਲਿਆ ਵੀਰੇ।
ਸਾਹਮਣੇ ਦਿਖਾਉਣੇ ਜੀ ਗੱਡੀ ਸਵਿਫਟ VDI ਜੀ।
VDI ਵੀਰੇ।
ਠੀਕ ਆ ਜੀ, VDI power ਆ ਜੀ।
ਆ ਪਾਵਰ ਵਿੰਡੋ ਵੀਰੇ, ਆਲ ਓਰੀਜਨਲ, ਸਾਰੇ ਸ਼ੀਸ਼ੇ ਨਾਲ ਦੇ ਨੇ ਗੱਡੀ ਦੇ।
ਠੀਕ ਆ ਜੀ, ਨਾਲ ਦੇ ਸ਼ੀਸ਼ਿਆਂ 'ਚ ਆ ਬਈ ਗੱਡੀ।
12 ਮਾਡਲ ਹੈ।
12 ਮਾਡਲ ਆ।
ਹਾਂਜੀ ਵੀਰੇ।
ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰ ਵਧੀਆ ਪਏ ਨੇ ਵੀਰੇ, 70 80 ਪੈਸੇ ਪਏ ਨੇ ਟਾਇਰ।
ਠੀਕ ਆ ਜੀ, ਵਧੀਆ ਟਾਇਰ ਪਏ ਆ ਗੱਡੀ ਦੇ।
ਸਾਰੀ ਸਰਵਿਸ ਹੋਈ ਹੈ ਗੱਡੀ ਦੀ, ਸਾਰੀ ਓਰੀਜਨਲ ਹੈ ਗੱਡੀ।
ਠੀਕ ਆ ਜੀ, ਸਾਰੀ ਓਰੀਜਨਲ ਆ ਬਾਈ ਕਹਿੰਦਾ ਗੱਡੀ।
ਹਾਂ, ਕਿਤੇ ਮਰਜ਼ੀ ਮਿਸਤਰੀ ਤੋਂ ਬੰਦਾ ਚੈੱਕ ਕਰਾ ਦੇ, ਊਂ ਚਲਾ ਕੇ, ਕੋਈ ਬਾਜ ਨਹੀਂ, ਸਾਜ ਨਹੀਂ, ਕੋਈ ਕਮੀ 1 ਰੁਪਿਆ ਨਹੀਂ ਭਾਲਦੀ ਗੱਡੀ।
ਸੈਲਫ ਸੁਲਫ ਪੱਖੋਂ ਜੀ?
ਓਕੇ ਸਾਰੀ ਵੀਰੇ।
ਠੀਕ ਆ ਜੀ।
ਸਾਲ ਸਾਲ ਦਾ ਬੀਮਾ ਪ੍ਰਦੂਸ਼ਣ ਪਿਆ ਗੱਡੀ ਦਾ।
ਠੀਕ ਆ ਬਾਈ, ਸਾਰਾ ਕੁਝ ਕਾਪੀ ਕਾਗਜ਼ ਆਪਾਂ ਕਹਿੰਦੇ ਪੂਰੇ ਆ।
ਓਕੇ ਮਿਲਣਗੇ ਵੀਰੇ। ਐਨਓਸੀ ਦੇ ਦਾਂ ਬਈ, ਘੰਟੇ ਦੇ ਵਿੱਚ ਦੇ ਦਾਂ ਐਨਓਸੀ, ਜਦੋਂ ਬੰਦਾ ਸੌਦਾ ਕਰਦਾ। ਕੈਸ਼ ਦੀ ਗੱਡੀ ਹੈ, ਕੋਈ ਲੋਨ ਨਹੀਂ ਫਲੋਨ।
ਠੀਕ ਆ ਜੀ, ਕੈਸ਼ ਦੀ ਗੱਡੀ ਆ ਬਾਈ ਕਹਿੰਦਾ। ਮਾਡਲ ਕਿੰਨੇ ਸੀ ਇਹ ਜੀ?
12 ਵੀਰੇ।
12 ਮਾਡਲ ਆ। ਡਿਸਪਲੇ ਵਗੈਰਾ ਲੱਗੀ ਆ ਬਈ ਅੰਦਰ?
ਸਾਰਾ ਕੁਝ ਲੱਗਿਆ ਹੋਇਆ ਵੀ, ਸਕਰੀਨ
ਠੀਕ ਆ ਜੀ।
ਤੇ ਇਹਦੀ ਡਿਮਾਂਡ ਕਿੰਨੀ ਹੈ ਜੀ?
2,80,000 ਦੀ ਦੇ ਦਾਂਗੇ।
2,80,000 ਦੀ ਬਾਈ ਕਹਿੰਦਾ ਮਿਲ ਜੂ ਗੱਡੀ।
ਹਾਂਜੀ।
ਸਾਹਮਣੇ ਆ ਗਈ ਜੀ ਪੰਜਾਬ ਨੰਬਰ ਗੱਡੀ। ਇਹ ਵੀ ਸਵਿਫਟ VDI ਹੈ ਜੀ?
ਹਾਂਜੀ ਵੀਰੇ।
ਇਹ ਕਿੰਨੇ ਮਾਡਲ ਹੈ ਜੀ?
8 ਮਾਡਲ ਦਾ, ਡੀਜ਼ਲ ਹੈ ਵੀ ਬਈ।
8 ਮਾਡਲ, ਡੀਜ਼ਲ ਦੀਆਂ ਗੱਡੀਆਂ ਨੇ ਦੋਨੇ। ਵਿੱਚ ਬਈ ਟੱਚ ਡਿਸਪਲੇ ਲੱਗੀ ਹੋਈ ਆ ਗੱਡੀ ਦੇ।
ਇਹ ਵੀ ਸਾਰੇ ਸ਼ੀਸ਼ੇ ਸ਼ੂਸ਼ੇ ਨਾਲ ਦੇ ਨੇ ਇਹਦੇ ਵੀ।
ਪਾਵਰ ਆਏ ਵੀ?
ਹਾਂਜੀ, ਪਾਵਰ ਵਿੰਡੋ ਵੀਰੇ।
ਠੀਕ ਆ ਜੀ, ਸ਼ੀਸ਼ੇ ਨਾਲ ਦੇ ਬਈ।
ਗੱਡੀ ਇਹ ਵੀ ਨਾਲ ਮਾੜੇ ਮੋਟੇ ਕਿਤੇ ਬੰਪਰ ਬੁੰਪਰ ਮਾੜੇ ਮੋਟੇ ਤੈਨੂੰ ਹੋ ਜਾਂਦਾ ਇੰਨੀ।
ਠੀਕ ਆ, ਮਾਡਲ ਦੇ ਹਿਸਾਬ ਨਾਲ ਬਈ।
ਹਾਂਜੀ ਵੀਰੇ, ਸਰਵਿਸ ਫੁੱਲ ਹੋਈ ਹੈ ਇਹਦੀ ਵੀਰੇ।
ਠੀਕ ਆ, ਫੁੱਲ ਸਰਵਿਸ।
ਏਸੀ, ਹੀਟਰ, ਸਾਰਾ ਕੁਝ ਵਰਕਿੰਗ ਆ ਗੱਡੀ ਦਾ। ਸੈਂਟਰ ਲੌਕ ਨੇ ਦੋਨੇ ਗੱਡੀਆਂ, ਇਹਨੂੰ ਵਧੀਆ ਵੱਡੇ ਚਾਬੀ ਲੱਗੀਆਂ ਹੋਈਆਂ ਨੇ।
ਠੀਕ ਆ ਜੀ। ਠੀਕ ਆ ਜੀ, ਰਿਮੋਟ ਵਾਲੀ।
ਹਾਂਜੀ ਵੀਰੇ।
ਠੀਕ ਆ ਬਈ, ਤੇ ਇਹਦੀ ਡਿਮਾਂਡ ਜੀ?
1.25 ਲੱਖ ਵੀਰੇ।
1.25 ਲੱਖ ਡਿਮਾਂਡ ਆ।
ਹਾਂਜੀ ਵੀਰੇ।
ਠੀਕ ਆ, ਇਹਦੇ ਅਲਾਏ ਲੱਗੇ ਹੋਏ ਆ ਗੱਡੀ ਦੇ?
ਨਾ, ਰਿੰਬਾਂ ਚ ਹੀ ਹੈ ਵੀ ਬਾਈ।
ਅੱਛਾ, ਰਿੰਬਾਂ 'ਚ।
ਹੋਰ ਗੱਡੀ ਦਾ ਪਾਇਆ।
ਠੀਕ ਆ ਜੀ। ਤੇ ਇਹ ਪੰਜਾਬ ਦਾ ਨੰਬਰ ਆ ਬਈ।
ਪੰਜਾਬ ਦਾ ਨੰਬਰ ਆ ਵੀਰੇ।
ਇਹਦਾ ਲੈਣ ਦੇਣ ਬਈ?
20 ਦੀ ਦੇ ਦਾਂਗੇ।
1 ਲੱਖ ਜੀ?
ਹਾਂਜੀ ਵੀਰੇ।
1,20,000 ਦੀ ਗੱਡੀ ਮਿਲ ਜੂ, ਕਾਪੀ ਕਾਗਜ਼ ਇਹਦੇ ਵੀ ਪੂਰੇ ਆ।
ਓਕੇ ਮਿਲ ਜੂ।
ਠੀਕ ਆ ਜੀ।
ਹਾਂਜੀ।
ਤੇ ਇਹ ਗੱਡੀ ਪੰਜਾਬ ਨੰਬਰ ਆ, ਇਹ ਹਰਿਆਣਾ ਬਈ।
ਇਹਦੇ ਨੂੰ ਮਿਲ ਜੂ ਬਈ ਆਪਾਂ ਨੂੰ।
ਠੀਕ ਆ ਜੀ, ਤੇ ਕੰਟੈਕਟ ਨੰਬਰ ਆਪਣਾ ਜੀ?
9417551000 ਵੀਰੇ।
ਠੀਕ ਆ ਜੀ, ਤੇ ਆਉਣਾ ਕਿੱਥੇ ਪਊ ਬਈ?
ਸੇਰੋਂ ਵੀਰੇ। ਜ਼ਿਲ੍ਹਾ ਸੰਗਰੂਰ ਹੈ, ਤਹਿਸੀਲ ਸੁਨਾਮ ਪੈਂਦੀ ਹੈ, ਲੌਂਗੋਵਾਲ ਦੇ ਨਮੋਲ ਦੇ ਸੇਰੋਂ ਨਾਲ ਆ ਜੀ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਬਈ, ਸਕਰੀਨ ਤੇ ਨੰਬਰ ਚੱਲ ਰਿਹਾ, ਬੁਲਟ ਗੱਡੀ ਕੁਝ ਵੀ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।